ਜ਼ਮੀਨ ਜਾਇਦਾਦ ਦੀ ਲੜਾਈ ਨੂੰ ਲੈ ਕੇ ਸ਼ਰੀਕੇ ਦੇ ਵਿੱਚ ਹੋਈ ਲੜਾਈ ਝਗੜੇ ਦੌਰਾਨ 60 ਸਾਲਾ ਮਹਿਲਾ ਦੇ ਸਿਰ ਦੇ ਵਿੱਚ ਇੱਟ ਮਾਰ ਕੇ ਉਤਾਰਿਆ ਮੌਤ ਦੇ ਘਾਟ, ਜਿੱਥੇ ਸਿਵਲ ਹਸਪਤਾਲ ਦੇ ਵਿੱਚ ਗੁਰਦਾਸਪੁਰ ਵਿੱਚ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਗਾਉਂਦਿਆਂ ਹੋਇਆਂ ਐਸਐਸਪੀ ਗੁਰਦਾਸਪੁਰ ਤੋਂ ਦੋਸ਼ੀਆਂ ਦੇ ਉੱਪਰ ਸਖਤ ਕਾਰਵਾਈ ਦੀ ਕੀਤੀ ਮੰਗ, ਜਦ ਕਿ ਘਟਨਾ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਜਾਪੋਵਾਲ, ਥਾਣਾ ਧਾਰੀਵਾਲ ਦੀ ਹੈ। ਉੱਥੇ ਹੀ ਸਿਵਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਐਮਰਜੈਂਸੀ ਵਿੱਚ ਤਾਇਨਾਤ ਡਾਕਟਰ ਨਿਕਿਤਾ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਕੋਲ ਲੜਾਈ ਝਗੜੇ ਦਾ ਕੇਸ ਆਇਆ ਸੀ, ਮ੍ਰਿਤਕ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਮ੍ਰਿਤਕ ਦੀ ਪਹਿਚਾਣ ਕ੍ਰਿਸ਼ਨਾ ਦੇਵੀ ਨਿਵਾਸੀ ਜਾਪੋਵਾਲ ਵਜੋਂ ਹੋਈ ਹੈ, ਜਿਸ ਸੰਬੰਧੀ ਅਸੀਂ ਪੁਲਿਸ ਨੂੰ ਸੂਚਿਤ ਕਰ ਦਿੱਤਾ। ਉੱਥੇ ਹੀ ਜਦ ਧਾਰੀਵਾਲ ਪੁਲਿਸ ਨਾਲ ਥਾਣੇ ਵਿੱਚ ਜਾ ਕੇ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕੈਮਰੇ ਤੋਂ ਸਾਹਮਣੇ ਬੋਲਣ ਤੋਂ ਇਨਕਾਰ ਕਰਦੇ ਹੋਏ ਆਖਿਆ ਕਿ ਮਾਮਲਾ ਦਰਜ ਕਰ ਰਹੇ ਹਾਂ ਅਤੇ ਦੋਸ਼ੀਆਂ ਨੂੰ ਕਿਸੇ ਵੀ ਕੀਮਤ ਦੇ ਉੱਪਰ ਬਖਸ਼ਿਆ ਨਹੀਂ ਜਾਵੇਗਾ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਉਹਨੂੰ ਆ।
ਕੀ ਨਾਂ ਤੁਹਾਡਾ?
ਮੇਰਾ ਕੱਚਾ ਨਾਂ ਸੋਨੂ, ਪੱਕਾ ਜਤਿੰਦਰ ਕੁਮਾਰ ਆ।
ਕਿੱਥੋਂ ਰਹਿਣ ਵਾਲੇ?
ਮੇਰਾ ਨਾਂ ਪਿੰਡ ਜਾਪੂਵਾਲ ਆ ਜੀ।
ਕੀ ਗੱਲ ਹੋਈ ਆ?
ਗੱਲ ਭਾਜੀ ਕੁਛ ਨਹੀਂ, ਮਕਾਨ ਬਣਾਉਣ ਡੇ ਸੀ ਆਪਣਾ। ਅਸੀਂ ਪਹਿਲਾਂ ਤਾਂ ਬਣਾ ਲਏ ਦਾ ਵਾ। ਪਹਿਲਾਂ ਵੀ ਝਗੜਾ ਹੋਇਆ ਸੀ ਸਾਡਾ, 4 ਇੰਚੀ ਪਰਦੇ ਤੋਂ ਹੋਇਆ ਸੀ ਕਿ ਸਰਪੰਚ ਨੇ ਕਿਹਾ ਸੀਗਾ ਵੀ ਥੱਲੇ ਤੇਰੇ ਰਤੇ ਨਹੀਂ ਕਿਸੇ ਨੇ ਸ਼ੇਰ ਨੇ। ਇਹਨਾਂ ਨੇ ਪਹਿਲਾਂ ਵੀ ਸਾਡੇ ਨਾਲ ਮਾਰ ਕਟਾਈ ਕੀਤੀ ਹੈ ਵੱਡੇ ਜਵਾਈ ਨੇ ਇਹਨਾਂ ਨੇ।
ਕਿਹੜਾ ਵੱਡਾ ਜਵਾਈ, ਕਿੰਨਾ ਦਾ?
ਇਹ ਸਾਡੇ ਚਾਚੇ ਦਾ ਜਵਾਈ ਵੱਡਾ।
ਅੱਛਾ।
ਚਲੋ ਉਹ ਵੀ ਇਹਨਾਂ ਨੇ ਪਰਚਾ ਪੁਰਚਾ ਕਰਕੇ ਗੱਲ ਗੁੱਲ ਮੁੱਕ ਗਈ।
ਹਾਂ।
ਅੱਜ ਇਹ ਕਮਰੇ ਪਾਉਣ ਲੱਗੇ, ਸਾਡੇ ਨਾਲ ਖੁੰਦਕ ਬਾਜ਼ੀਆਂ ਲੈਂਦੇ ਆਏ ਆ।
ਹਾਂ।
ਅੱਜ ਇਹਨਾਂ ਨੇ ਉੱਚੀਆਂ ਕੰਧਾਂ ਲੈਂਟਰ ਤੱਕ ਕਰ ਲਈਆਂ, ਸਾਡੀ ਅੰਦਰ ਨੂੰ ਕੰਧ ਕੱਢਣ ਡੇ। ਮੈਂ ਮਾੜਾ ਮਿਸਤਰੀ ਨੂੰ ਕਿਹਾ, ਮੈਂ ਮਿਸਤਰੀ ਸਾਹਿਬ, ਆਪਣੀ ਕੰਧ ਸਿੱਧੀ ਕਰਕੇ ਕਾਕਾ ਕੱਢ। ਇਹਨਾਂ ਦਾ ਨਿੱਕਾ ਜਵਾਈ ਆਇਆ, ਦੋਵੇਂ ਜਵਾਈ ਆਏ, ਸਾਰੇ ਇੱਟ ਮਾਰਤੀ ਸਾਡੇ ਇਹਨਾਂ ਨੇ, ਵੱਟਾਂ ਬੜੇ ਵਗਾ ਲੱਪੇ।
ਕਿਹਦੇ ਵੱਜੀ ਆ?
ਮੇਰੀ ਮਾਤਾ ਦੇ ਇੱਟ ਮਾਰਤੀ ਸਿਰ 'ਚ ਉਹਨਾਂ ਨੇ।
ਡੈਥ ਹੋ ਗਈ ਆ?
ਡੈਥ ਹੋ ਗਈ ਉਹਨਾਂ ਦੀ।
ਮੌਕੇ ਤੇ ਹੋ ਗਈ?
ਹਾਂਜੀ, ਹਾਂਜੀ ਭਾਜੀ, ਮੌਕੇ ਤੇ। ਘਰ ਜਾ ਕੇ ਦੇਖ ਲਓ ਤੁਸੀਂ, ਸਾਰਾ ਖੂਨ ਬੜਾ ਵਗਿਆ।
ਕਿੰਨੇ ਜਣੇ ਸੀ ਜਿਹੜੇ ਇੱਟਾਂ ਮਾਰਨ ਦੇ ਸੀ?
ਭਾਜੀ, ਇੱਕ ਸਾਲਾ ਸੀ ਉਹਦਾ, ਇੱਕ ਜਵਾਈ ਸੀ।
ਹਾਂ। ਹਾਂ।
ਦੋਵੇਂ ਜਵਾਈ ਸੀ, ਕੁੜੀਆਂ ਵੀ ਹੈਗੀਆਂ ਸੀ, ਪਿਓ ਵੀ ਹੈਗਾ ਸੀ ਨਾਲ। ਸਾਰਾ ਟੱਬਰ ਹੀ ਆ ਭਾਜੀ, ਜਾ ਕੇ ਵੇਖ ਲਓ। ਓਏ, ਮੈਂ ਬੜੀ ਮੁਸ਼ਕਲ ਬਚਾਅ ਕੀਤਾ ਭਾਜੀ ਆਪਣਾ।
ਕਿੰਨੇ ਵਜੇ ਦੀ ਘਟਨਾ ਹੈ?
ਭਾਜੀ, 1, 1:30 ਵਜੇ ਦੀ ਗੱਲ ਆ, 12, 1 ਵਜੇ ਦੇ ਵਿੱਚ ਵਿੱਚ।
ਹਾਂ।
ਹਾਏ।
ਕੀ ਮੰਗ ਕਰਦੇ ਹੋ?
ਮੰਗ ਭਾਜੀ, ਸਾਨੂੰ ਇਨਸਾਫ ਚਾਹੀਦਾ, ਸਾਡੀ ਮਾਂ ਮਰ ਗਈ।
ਪੁਲਿਸ ਨੂੰ ਦੱਸਿਆ?
ਪੁਲਿਸ ਆਈ ਦੀ ਆ, ਘਰ ਗਈ ਆ ਪੁਲਿਸ।
ਹਾਂ।
ਹਾਂਜੀ, ਹਾਂਜੀ।
ਕਿਹੜਾ ਥਾਣਾ ਪੈਂਦਾ ਤੁਹਾਨੂੰ?
ਥਾਣਾ ਭਾਜੀ ਧਾਰੀਵਾਲ ਪੈਂਦਾ ਜੀ।
ਧਾਰੀਵਾਲ?
ਹਾਂਜੀ।
ਅੱਛਾ।
ਉਹ ਮੇਰੀ ਮਾਂ ਨੇ ਅੱਗੇ ਵੀ ਇਹਨਾਂ ਨੇ ਮਾਰਿਆ ਭਾਜੀ।
ਹੁਣ ਫੇਰ ਇਹਨਾਂ ਨੇ
ਤੁਹਾਡੀ ਮਦਰ ਤੇ ਸੱਟਾਂ ਲੱਗੀ ਹੋਰ ਕਿਹਦੇ ਲੱਗੀ ਆ?
ਮੇਰੇ ਭਾਜੀ, ਮੇਰੇ ਮੈਂ ਮਗੂਟੇ ਤੇ ਵੱਜ ਗਈ, ਮੈਂ ਆਪਣਾ ਬਚਾਅ ਕਰ ਲਿਆ।
ਹਾਂ।
ਹਾਂਜੀ, ਮੈਂ ਆਪਣਾ ਬਚਾਅ ਕਰ ਲਿਆ, ਮੇਰੇ ਇੱਟ ਵੱਜ ਚੱਲੀ, ਬੜੀ ਇੱਟਾਂ ਮਾਰੀ ਉਹਨਾਂ ਨੇ।
ਮਦਰ ਦੀ ਮੌਕੇ ਤੇ ਡੈਥ ਹੋ ਗਈ?
ਹਾਂਜੀ, ਉੱਥੇ ਥੱਲੇ ਡਿੱਗ ਗਈ ਉਹ ਵਿਚਾਰੀ ਨਾਲ ਹੀ।
ਤੁਹਾਡੇ ਘਰ ਕਿੰਨੇ ਜਣੇ ਸੀ ਘਰ?
ਮੈਂ ਹੀ, ਮੇਰੀ ਮਾਤਾ ਹੀ ਤੇ ਮੇਰੀ ਨਾਲ ਦੀ ਸੀਗੀ।
ਹਾਂ।
ਮੇਰੀ ਸਿਸਟਰ ਹੀ ਨਾਲ, ਉਹ ਵੀ ਨਹੀਂ, ਮੈਂ ਹੀ ਤਿੰਨੇ ਚਾਰੇ ਜਣੇ ਘਰ ਹੀ ਭਾਜੀ ਬਸ। ਮੇਰਾ ਨਿੱਕਾ ਬ੍ਰਦਰ ਕੰਮ ਤੇ ਗਿਆ ਸੀਗਾ।
ਹਾਂ ਹਾਂ ਤੇ ਜਵਾਈ ਕਿੱਦਾਂ ਲੱਗੇ ਰਹਿੰਦਾ ਉੱਥੇ?
ਹਾਂਜੀ, ਉਹਨੂੰ ਮੈਂ ਫੋਨ ਕਰਕੇ ਸੱਦਿਆ। ਜਵਾਈ ਭਾਜੀ ਆ ਉਹ ਕੰਮ ਕਰਾਉਂਦਾ ਨਾ, ਉਹਨਾਂ ਦੀ ਸਪੋਰਟ ਕਰਦਾ ਭਾਜੀ।
ਤੁਹਾਡੇ ਚਾਚੇ ਹੀ ਆ ਉਹ?
ਹਾਂਜੀ, ਸਪੋਰਟ ਕਰਦਾ ਉਹਨਾਂ ਦੀ।
ਕੋਈ ਮੁਲਾਜ਼ਮ ਮੁਲਾਜ਼ਮ ਆ ਕੀ ਆ ਉਹ?
ਮੁਲਾਜ਼ਮ ਨਹੀਂ ਆ, ਦਿਹਾੜੀ ਤਾਂ ਪਈ ਆ, ਲੱਕੜ ਦਾ ਕੰਮ ਕਰਦਾ।
ਅੱਛਾ।
ਹਾਂਜੀ, ਉਹ ਉਹਨਾਂ ਨੇ ਮੈਨੂੰ ਭਾਜੀ ਇਨਸਾਫ ਚਾਹੀਦਾ, ਇਨਸਾਫ ਚਾਹੀਦਾ, ਨਹੀਂ ਤੇ ਮੈਂ ਧਰਨਾ ਲਾ ਦੇਣਾ ਮੈਂ ਇੱਥੇ, ਕੋਈ ਗੱਲ। ਹਾਂਜੀ, ਮੈਨੂੰ ਇਨਸਾਫ ਚਾਹੀਦਾ ਭਾਜੀ।
ਲਾਸ਼ ਰੱਖੋਗੇ ਸੜਕ ਤੇ?
ਹਾਂਜੀ, ਲਾਸ਼ ਰੱਖਾਂਗੇ ਨਹੀਂ ਤੇ ਇੱਥੇ।
ਮੈਡਮ, ਕੇਸ ਆਇਆ ਸੀ ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਜਿਹੜੀ ਸਾਡੇ ਕੋਲ ਬੋਡੀ ਆਈ ਸੀਗੀ, ਉਹ ਪਹਿਲੇ ਦੀ ਡੈਥ ਹੋ ਚੁੱਕੀ ਸੀ। ਉਹਨਾਂ ਦੇ ਪਰਿਵਾਰ ਵੱਲੋਂ ਇਹ ਦੱਸਿਆ ਗਿਆ ਕਿ ਲੜਾਈ ਝਗੜਾ ਹੋਇਆ ਹੈ, ਪਰ ਜਦੋਂ ਸਾਡੇ ਕੋਲ ਪਹੁੰਚੇ ਤਾਂ ਉਹ ਆਲਰੇਡੀ ਡੈੱਡ ਸੀਗੇ ਪੇਸ਼ੈਂਟ, ਤੇ ਆਪਾਂ ਉਹਨਾਂ ਦੀ ਪੁਲਿਸ ਇਨਫੋਰਮੇਸ਼ਨ ਕਰਤੀ ਹੋਈ ਹੈ ਤੇ ਬੋਡੀ ਜਿਹੜੀ ਹੈ ਉਹ ਮੋਰਚਰੀ 'ਚ ਸ਼ਿਫਟਡ ਹੈ।
ਕਿੱਥੋਂ ਦੇ ਰਹਿਣ ਵਾਲੇ ਇਹ?
ਇਹ ਜਾਪੋਵਾਲ ਦੇ ਰਹਿਣ ਵਾਲੇ ਸੀਗੇ।
ਜਾਪੋ।
ਕ੍ਰਿਸ਼ਨਾ ਦੇਵੀ ਸੀਗੀ, 60 ਸਾਲ ਉਮਰ ਸੀਗੀ।
ਤੁਹਾਡਾ ਨਾਮ ਕੀ ਮੈਮ?
ਮੇਰਾ ਨਾਮ doctor Nikita, emergency medical officer.